ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼, ਮੈਂ ਅਜੇ ਕੁਮਾਰ ਅਮਲੋ। ਸਭ ਤੋਂ ਪਹਿਲਾਂ ਮੇਰੇ ਵੱਲੋਂ ਤੇ ਨਿਊਜ਼ ਚੈਨਲ ਵੱਲੋਂ ਬੱਚਿਆਂ ਨੂੰ ਬਸੰਤ ਪੰਚਮੀ ਲੱਖ ਲੱਖ ਵਧਾਈਆਂ। ਆਓ ਗੱਲ ਕਰਦੇ ਹਾਂ ਬੱਚਿਆਂ ਨਾਲ, ਬਸੰਤ ਪੰਚਮੀ ਕਿਸ ਤਰ੍ਹਾਂ ਇੰਜੋਏ ਕਰ ਰਹੇ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਨਿਸ਼ਕਾ ਹੈ ਤੇ ਬਸੰਤ ਪੰਚਮੀ ਤੇ ਸਾਨੂੰ ਚਾਈਨਾ ਡੋਰ ਨਾਲ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਪੰਛੀਆਂ ਦੇ ਵਿੱਚ ਗਲੇ ਦੇ ਵਿੱਚ ਫਸ ਕੇ ਅ, ਪੰਛੀ ਮਰ ਜਾਂਦੇ ਨੇ। ਕਈ ਮੋਟਰਸਾਈਕਲ ਵਿੱਚ ਜਾਂਦੇ ਹੋਏ ਲੋਕ ਤੇ ਗਲਿਆਂ ਵਿੱਚ ਫਸ ਜਾਂਦੀ ਆ, ਉਹ ਵੀ ਕਈ ਵਾਰੀ ਉਹਨਾਂ ਦੀ ਡੈਥ ਵੀ ਹੋ ਸਕਦੀ ਹੈ। ਇਸ ਕਾਰਨ ਤਾਂ ਸਾਨੂੰ ਧਾਗੇ ਵਾਲੀ ਡੋਰ ਨਾਲ ਉਡਾਉਣਾ ਚਾਹੀਦਾ।
ਇਹ ਤੁਹਾਡੀ ਬਹੁਤ ਵਧੀਆ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਧਾਗੇ ਵਾਲੀ ਡੋਰ ਵਰਤਣੀ ਚਾਹੀਦੀ ਹੈ, ਪਰ ਹਲੇ ਵੀ ਕੁਝ ਅਸੀਂ ਦੇਖ ਰਹੇ ਹਾਂ ਕਾਈਟ ਜਿਹੜੇ ਉੜ ਕੇ ਆ ਰਹੇ ਨੇ, ਉਹ ਕੱਟ ਕੱਟ ਕੇ ਆ ਰਹੇ ਨੇ, ਉਹਨਾਂ ਨੂੰ ਪਲਾਸਟਿਕ ਦੀ ਡੋਰ ਲੱਗੀ ਹੋਈ ਹੈ। ਕੀ ਇਹ ਤੁਹਾਡੇ ਮੁਤਾਬਕ ਸਹੀ ਹੈ ਜਾਂ ਗਲਤ ਹੈ? ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਸ਼ਿਸ਼ ਹੈ ਤੇ ਇਹ ਬਿਲਕੁਲ ਗਲਤ ਹੈ, ਜਿਹੜੇ ਚਾਈਨਾ ਡੋਰ ਜਾਂ ਪਲਾਸਟਿਕ ਦੀ ਡੋਰ ਨਾਲ ਪਤੰਗ ਉਡਾ ਰਹੇ ਨੇ। ਇਹ ਇਨਸਾਨ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਸਕਦੀ ਹੈ। ਉਹਨਾਂ ਦਾ ਗਲਾ, ਹੱਥ, ਉਹ ਸਾਰੀ ਜ਼ਿੰਦਗੀ ਲਈ ਅਪਾਹਿਜ ਵੀ ਹੋ ਸਕਦੇ ਨੇ। ਇਸ ਲਈ ਇਹ ਬਹੁਤ ਗਲਤ ਹੈ। ਸਾਨੂੰ ਨਾਰਮਲ ਧਾਗੇ ਵਾਲੀ ਡੋਰ ਨਾਲ ਪਤੰਗ ਉਡਾਉਣਾ ਚਾਹੀਦਾ ਹੈ। ਇਹ ਸਾਡੇ ਮਜ਼ੇ ਲਈ ਹੈ, ਨਾ ਕਿ ਕਿਸੇ ਦੀ ਜਾਨ ਲੈਣ ਵਾਸਤੇ। ਤਾਂ ਅਸੀਂ ਆਪਣੇ ਮਜ਼ੇ ਵਾਸਤੇ ਧਾਗੇ ਨਾਲ ਡੋਰ ਉਡਾਈਏ ਤਾਂ ਕਿ ਕਿਸੇ ਦੀ ਜਾਨ ਵੀ ਨਾ ਜਾਏ ਤੇ ਅਸੀਂ ਇੰਜੋਏ ਵੀ ਕਰ ਪਾਈਏ ਬਸੰਤ ਪੰਚਮੀ ਨੂੰ।
ਇਹ ਬਹੁਤ ਵਧੀਆ ਗੱਲ ਆਖੀ ਬੱਚਿਆਂ ਨੇ। ਬੱਚੇ ਵੀ ਸਮਝ ਚੁੱਕੇ ਨੇ ਕਿ ਬਸੰਤ ਪੰਚਮੀ ਦੇ ਪਲਾਸਟਿਕ ਡੋਰ ਨਹੀਂ ਵਰਤੀ ਕਰਨੀ ਚਾਹੀਦੀ, ਪਰ ਜੋ ਕੁਝ ਲੋਕ ਨੇ ਉਹ ਆਪਣੇ ਕੁਝ ਪ੍ਰੋਫਿਟ ਲਈ, ਕੁਝ ਮੁਨਾਫੇ ਲਈ ਪਲਾਸਟਿਕ ਦੀ ਡੋਰ ਵੇਚ ਰਹੇ ਨੇ। ਇਹ ਕਿੱਦਾਂ ਮਾਰਕੀਟ ਚ ਆਉਂਦੀ ਹੈ? ਸਰਕਾਰ ਨੂੰ ਇਹਤੇ ਵੱਧ ਤੋਂ ਵੱਧ ਸਖਤਾਈ ਕਰਨ ਦੀ ਲੋੜ ਹੈ ਜਾਂ ਨਹੀਂ?
ਇਹ ਸਰਕਾਰ ਨੂੰ ਬਹੁਤ ਹੀ ਲੱਗ ਮਤਲਬ ਕਿ ਸਖਤ ਸਖਤਾਈ ਕਰਨ ਦੀ ਲੋੜ ਹੈਗੀ ਹੈ, ਕਿਉਂਕਿ
ਇਹ ਸਰਕਾਰ ਨੂੰ ਸਖਤਾਈ ਕਰਨੀ ਚਾਹੀਦੀ ਤਾਂ ਕਿ ਪਲਾਸਟਿਕ ਦਾ ਕੋਈ ਵੀ ਨਾ ਯੂਜ਼ ਕਰ ਸਕੇ, ਤਾਂ ਕਿ ਸਭ ਦੀ ਜਾਨ ਬਚੇ।
ਇਹ ਸੀ ਬਸੰਤ ਪੰਚਮੀ ਤੇ ਮੈਂ ਅਜੇ ਕੁਮਾਰ ਅਮਲੋ ਤੇ ਬਸੰਤ ਪੰਚਮੀ ਦੇ ਬੱਚਿਆਂ ਨਾਲ ਇੰਜੋਏ ਕਰਦੇ ਹੋਏ। ਸਾਰੇ ਤਿਉਹਾਰ ਵਧੀਆ ਇੰਜੋਏਫੁਲ ਹੋਵੇ ਤੇ ਕੋਈ ਅਣਸੁਣਖੀ ਘਟਨਾ ਨਾ ਵਾਪਰੇ। ਧੰਨਵਾਦ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅਕਸ਼ਤਾ ਗਰਗ ਹੈ।
ਤੁਹਾਡਾ ਬਸੰਤ ਪੰਚਮੀ ਬਾਰੇ ਕੀ ਕਹਿਣਾ ਹੈ?
ਮੇਰਾ ਬਸੰਤ ਪੰਚਮੀ ਬਾਰੇ ਇਹ ਕਹਿਣਾ ਹੈ ਕਿ ਸਾਨੂੰ ਚਾਈਨਾ ਡੋਰ ਨਹੀਂ ਯੂਜ਼ ਕਰਨੀ ਚਾਹੀਦੀ, ਕਿਉਂਕਿ ਜੇ ਪੰਛੀਆਂ ਨਾਲ ਫਸ ਜਾਵੇ ਤਾਂ ਉਹਨਾਂ ਦੀ ਜਾਨ ਵੀ ਲੈ ਸਕਦੀ ਹੈ। ਜੇ ਇਹੀ ਕੋਈ ਵਹੀਕਲ ਚਲਾ ਰਿਹਾ ਹੋਵੇ ਤਾਂ ਉਹਦੇ ਗਲੇ ਵਿੱਚ ਆ ਕੇ ਉਹਨੂੰ ਮਾਰ ਦਿੰਦੀ ਹੈ। ਇਹ ਬਹੁਤ ਹੀ ਖਤਰਨਾਕ ਹੈ, ਜਾਨਲੇਵਾ ਹੈ।
ਤੁਸੀਂ ਬਸੰਤ ਪੰਚਮੀ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ?
ਅਸੀਂ ਗਾਣੇ ਲਾ ਕੇ ਉੱਚੀ ਉੱਚੀ, ਠੀਕ ਹੈ, ਨਾਲ ਅ, ਧਾਗੇ ਵਾਲੀ ਡੋਰ ਯੂਜ਼ ਕਰਕੇ ਇੰਜੋਏ ਕਰ ਰਹੇ ਹਾਂ।
ਇਹ ਸੀ ਬਸੰਤ ਪੰਚਮੀ ਦੇ ਇੰਜੋਏ ਕਰਦੇ ਹੋਏ ਬੱਚੇ। ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ।
ਆ ਸਾਡਾ ਕੀ ਲਾਂਦਾ ਹੋਇਆ ਪਤੰਗ।